ਜਿਹੜੇ ਬੰਦੇ ਇਹ ਕਹਿੰਦੇ ਨੇ ਮਜ਼ਦੂਰ ਸਾਡੇ ਨਾਲ ਨਹੀਂ ਬਿਲਕੁਲ ਨਹੀਂ ਮਜ਼ਦੂਰ ਨਾਲ ਜਨ ਗੀਤ ਕੀ ਕਿਉਂਕਿ ਮਜ਼ਦੂਰਾਂ ਦੇ ਹੱਕ ਦੀ ਕੋਈ ਗੱਲ ਕੀਤੀ ਨਹੀਂ ਮਜ਼ਦੂਰ ਕਿਉਂ ਮਰਨਗੇ ਭਾਈ ਕਰ ਜਾ ਕਿ ਨਹੀਂ ਜਿਹੜਾ ਆ ਮਜ਼ਦੂਰਾਂ ਨੂੰ ਜਿਹੜਾ ਆ ਬਿਲਕੁਲ ਨਹੀਂ ਇਹ ਸ਼ਰਿਆਮ ਕਹਿੰਨੇ ਆ ਜੀਨੇ ਗਾਲਾਂ ਕੱਢਣੀਆਂ ਨੇ ਕੱਢੀ ਚੱਲੋ ਸਾਨੂੰ ਕੋਈ ਪਰਵਾਹ ਨਹੀਂ ਪਰ ਇਹ ਸਚਾਈ ਹੈ ਇਹਨਾਂ ਨੇ ਪਹਿਲਾਂ ਵੀ ਲੋਕਾਂ ਨੂੰ ਮਰਵਾਇਆ 750 ਕਿਸਾਨ ਮਰਿਆ ਦਿੱਲੀ ਧਰਨੇ ਦੇ ਵਿੱਚ ਤੇ ਹੁਣ ਵੀ ਇਹ ਲੋਕਾਂ ਨੂੰ ਮਰਵਾਉਣ ਵਾਸਤੇ ਤੁਰੇ ਹੋਏ ਐ ਜਿਹੜਾ 2020 21 ਵਾਲਾ ਅੰਦੋਲਨ ਸੀ ਉਹਦੇ ਵਿੱਚ ਜਿਹੜਾ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਹੋਇਆ ਉਹ ਤਕਰੀਬਨ 750 ਬੰਦੇ ਦੀ ਮੌਤ ਹੁੰਦੀ ਹੈ ਤੇ ਉਸ ਕਿਸਾਨਾਂ ਨੇ ਜਿਹੜਾ ਸੰਤਾਪ ਹੰਡਾਇਆ ਆਪਣੇ ਪਿੰਡੇ ਤੇ ਉਹਦੀ ਪਰਵਾਹੀ ਕੋਈ ਨਹੀਂ ਕਰ ਸਕਦਾ ਪਰ ਮੈਂ ਜਿਹੜੀ ਅੱਜ ਗੱਲ ਕਰਨੀ ਹੈ ਪਾਵੇਂ ਰਾਜਨੀਤਿਕ ਲੀਡਰ ਹੋਣ ਪਾਵੇਂ ਸਮਾਜ ਸੇਵੀ ਹੋਣ ਜਾਂ ਧਾਰਮਿਕ ਲੀਡਰ ਹੋਣ ਇਹ ਰਿਕਾਰਡ ਬੋਲਦਾ ਹੈ ਕਿ ਅੱਜ ਤੱਕ ਕਿਸੇ ਵੀ ਲੀਡਰ ਨੇ ਆਪਣੇ ਦਸਾਂ ਉਂਗਲਾਂ ਦੇ ਵਿੱਚੋਂ ਇੱਕ ਵੀ ਉਂਗਲ ਕਟਵਾਈ ਹੋਵੇ ਇਹ ਸਚਾਈ ਹੈ ਹੁਣ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਪਹਿਲਾਂ ਤਾਂ ਸਵਾਲ ਇਹ ਹੈ ਪੰਜਾਬ ਦੇ ਵਿੱਚ ਜ਼ਿਲ੍ਹੇ 23 ਨੇ ਤੇ ਕਿਸਾਨ ਜਥੇਬੰਦੀਆਂ ਦੀ ਗਿਣਤੀ 34 ਤੋਂ 35 ਹੈ। ਤੁਸੀਂ ਇਹ ਦੇਖੋ ਵੀ ਇਹ ਆਪਸ ਵਿੱਚ ਕਿੰਨੇ ਇਕੱਠੇ ਹੋ ਗਏ ਇੱਕ ਪਲੇਟਫਾਰਮ ਤੇ ਗੱਲਬਾਤ ਕਰਦੇ ਆ। ਜਿਹੜੀਆਂ ਅੱਜ ਮੈਂ ਇਹਨਾਂ ਦੀ ਬਿਆਨਵਾਜੀ ਸਟੇਟਮੈਂਟਾਂ ਸੁਣੀਆਂ। ਕੋਈ ਕਹਿੰਦਾ ਜੀ ਅਸੀਂ ਦਿੱਲੀ ਜਾਣਾ ਹੈ, ਕੋਈ ਕਹਿੰਦਾ ਸਾਨੂੰ ਸੱਦਾ ਨਹੀਂ ਆਇਆ। ਕੋਈ ਨਾ মিডিਆ ਨੂੰ ਤੁਸੀਂ ਤੋੜ ਮਰੋੜ ਕੇ ਪੇਸ਼ ਨਾ ਕਰੋ ਅਸੀਂ ਸਾਰੇ ਇਕੱਠੇ ਆ ਚਲੋ ਜਿਹੜੀਆਂ ਇਹ ਸਟੇਟਮੈਂਟਾਂ ਨੇ ਇਹ ਆਪਾਂ মিডিਆ ਰਾਹੀਂ ਸੁਣੀਆਂ ਨੇ ਪਰ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਕੀ ਇਹ ਪੰਜਾਬ ਦੇ ਹੱਕਾਂ ਲਈ ਅਦੋਲਨ ਲੜਦੇ ਨੇ ਕਿਸਾਨਾਂ ਦੇ ਹੱਕ ਵਿੱਚ ਹੈ ਪੰਜਾਬ ਦੇ ਜ਼ਿਲ੍ਹੇ ਤੇ ਹੀ ਨੇ ਤੇ ਜਥੇਬੰਦੀਆਂ 34 ਤੇ 35 ਨੇ ਹੁਣ ਇਹਨਾਂ ਦਾ ਆਪਸ ਵਿੱਚ ਅਤਵਾਕ ਕਿੰਨਾ ਕ ਹੈ ਆਪ ਵਿੱਚ ਕਿੰਨੇ ਇਕੱਠੇ ਨੇ ਜਾਨੀ ਕਿ ਆਪੋ ਆਪਣੇ ਘਰ ਪਰਨ ਵਾਸਤੇ ਆਪੋ ਆਪਣੀ ਚੌਧਰ ਚਮਕਾਉਣ ਵਾਸਤੇ ਇਹ ਬੰਦੇ ਤੁਰੇ ਨੇ ਪਹਿਲਾਂ ਵੀ ਤੇ ਹੁਣ ਵੀ ਚਲੋ ਮੈਂ ਜਿਹੜੀ ਆਪਣੀ ਗੱਲਬਾਤ ਕਰਨੀ ਹੈ ਮੈਂ ਤਕਰੀਬਨ ਤਕਰੀਬਨ ਜਦੋਂ ਦਾ ਬੋਲਦਾ ਮੈਂ ਇਹ ਕਹਿੰਦਾ ਮੈਂ ਇਹਨਾਂ ਧਰਨਿਆਂ ਦੇ ਨਾਲ ਅੰਦੋਲਨਾਂ ਦੇ ਨਾਲ ਸਹਿਮਤ ਨਾ ਪਹਿਲਾਂ ਸੀ ਨਾ ਹੋਣਾ ਮੈਂ ਤਾਂ ਇਹਨਾਂ ਦੀ ਕਰਤੂਰ ਦੱਸਣੀ ਹੈ ਹੁਣ ਇਹਨਾਂ ਨੇ ਜਿਹੜੇ ਟਰੈਕਟਰ ਟਰਾਲੀਆਂ ਇਕੱਠੇ ਕੀਤੇ ਨੇ ਆਮ ਕਿਸਾਨਾਂ ਦੇ ਜਿਨ੍ਹਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ ਜਾਂ ਜਵਾਦੀ ਕਰਕੇ ਸਰਕਾਰ ਦੇ ਖਿਲਾਫ ਭੜਕਾਇਆ ਜਾਂਦਾ ਜੇ ਇਹਨਾਂ ਆਗੂਆਂ ਦੇ ਪਰਿਵਾਰਾਂ ਦੀ ਗੱਲ ਕਰੋਗੇ ਤੁਸੀਂ ਜਿਹੜੇ ਕਿਸਾਨ ਜਥੇਬੰਦੀਆਂ ਦੇ ਪ੍ਰਧਾਨ ਨੇ ਆਗੂ ਨੇ ਉਹਨਾਂ ਦੀ ਗੱਲਬਾਤ ਕਰੋਗੇ ਇਹਨਾਂ ਸਾਰਿਆਂ ਦੇ ਬੱਚੇ ਫੋਰਨ ਕੰਟਰੀ ਦੇ ਵਿੱਚ ਯਾਨੀ ਕਿ ਬਾਹਰਲੇ ਮੁਲਕਾਂ ਦੇ ਵਿੱਚ ਸੈਟਲ ਨੇ ਸਾਰਿਆਂ ਦੇ ਪਰਿਵਾਰ ਇਨਾਂ ਦਾ ਆਪਣਾ ਪਰਿਵਾਰ ਵਿੱਚੋਂ ਇੱਕ ਵੀ ਜੀ ਕਿਸਾਨੀ ਅੰਦੋਲਨ ਦੇ ਵਿੱਚ ਨਹੀਂ ਹੈਗਾ ਇਹਨਾਂ ਨੇ ਪਹਿਲਾਂ ਵੀ ਲੋਕਾਂ ਨੂੰ ਮਰਵਾਇਆ 750 ਕਿਸਾਨ ਮਰਿਆ ਦਿੱਲੀ ਧਰਨੇ ਦੇ ਵਿੱਚ ਤੇ ਹੁਣ ਵੀ ਇਹ ਲੋਕਾਂ ਨੂੰ ਮਰਵਾਉਣ ਵਾਸਤੇ ਤੁਰੇ ਹੋਏ ਆ ਮੈਂ ਜਿਹੜੇ ਸਾਡੇ ਪੰਜਾਬ ਦੇ ਲੋਕ ਇਹਨਾਂ ਨੂੰ ਬੇਨਤੀ ਕਰਨੀ ਹੈ ਜਿਹੜੀ ਪਹਿਲਾਂ ਗੱਲਬਾਤ ਚੱਲੀ ਸੀ ਕਿ ਕਿਸਾਨ ਤੇ ਮਜ਼ਦੂਰ ਇੱਕ ਹੋ ਕੇ ਚੱਲਣਗੇ ਬਿਲਕੁਲ ਨਹੀਂ ਅੱਜ ਮੈਂ ਸ਼ਰਿਆਮ ਇਹ ਗੱਲ ਕਹਿਣੀ ਚਾਹੁੰਨਾ ਕਿ ਮਜ਼ਦੂਰ ਤੁਹਾਡੇ ਨਾਲ ਨਹੀਂ ਤੁਰਨਗੇ ਤੇ ਨਾ ਹੀ ਤੁਹਾਡੇ ਅੰਦੋਲਨ ਦਾ ਕਿਸੇ ਮਜ਼ਦੂਰ ਨੂੰ ਫਾਇਦਾ ਹੈ ਬੜੇ ਤਾਨੇ ਵੱਜਦੇ ਆ ਪਰ ਕੀ ਕੱਲਾ ਖਜ਼ਾਨਾ ਸੈਂਟਰ ਗਵਰਨਮੈਂਟ ਦਾ ਜਾਂ ਪੰਜਾਬ ਗਵਰਨਮੈਂਟ ਦਾ ਕੱਲੇ ਕਿਸਾਨਾਂ ਲਈ ਹੈ ਜਦ ਤੁਸੀਂ ਸਿੱਖ ਇਤਿਹਾਸ ਦੀ ਗੱਲ ਕਰਦੇ ਹੋ ਉਦੋਂ ਕਹਿੰਦੇ ਜੀ ਬਾਬਾ ਬੰ다 ਸਿੰਘ ਬਹਾਦਰ ਨੇ ਜ਼ਮੀਨਾਂ ਅਲਾਰਟ ਕੀਤੀਆਂ ਕੇਵਲ ਕਿਸਾਨਾਂ ਨੂੰ ਕੀਤੀਆਂ ਇਹ ਤੇ ਆ ਦੇ ਵਿੱਚ ਵੀ ਤੋੜੰ ਮਰੋੜ ਹੈ ਮੈਂ ਇੱਕ ਬੇਨਤੀ ਕਰਨੀ ਹੈ ਜਿਹਦੀ ਵੀ ਧੌਣ ਵਿੱਚ ਕਿੱਲਾ ਹੈ ਕਿ ਗਿਆਨੀ ਮੁੱਟਾ ਸਿੰਘ ਅੰਦੋਲਨ ਦੇ ਖਿਲਾਫ ਬੋਲਦਾ ਹੈ ਇਹ ਮੇਰੀ ਵਿਚਾਰਧਾਰਾ ਹੈ ਮੈਨੂੰ ਕਿਸੇ ਨੇ ਕੋਈ ਮਤ ਨਹੀਂ ਦਿੱਤੀ ਕਿਸੇ ਨੇ ਮੇਰੇ ਕੰਨ ਵਿੱਚ ਫੂਕ ਨਹੀਂ ਮਾਰੀ ਜੋ ਕੁਝ ਬੋਲਣਾ ਹੈ ਮੈਂ ਪੰਜਾਬ ਲਈ ਜਾਂ ਮੈਂ ਦੂਰ ਬਰਗ ਲਈ ਜਾਂ ਕਿਸਾਨਾਂ ਲਈ ਆਪਣੀ ਮਰਜ਼ੀ ਨਾਲ ਬੋਲਣਾ ਹੈ ਇਹਨਾਂ ਆਗੂਆਂ ਦੇ ਪਿੱਛੇ ਲੱਗੇ ਨਹੀਂ ਸੀ ਬੋਲਣਾ ਇਹਨਾਂ ਨੇ ਪਹਿਲਾਂ ਵੀ ਕੌਮ ਦਾ ਹੀ ਬੇੜਾਗਰ ਕੀਤਾ ਤੇ ਪੰਜਾਬ ਨੂੰ ਕਰਜ਼ਾਈ ਪਹਿਲਾਂ ਵੀ ਕੀਤਾ ਹੁਣ ਵੀ ਕਰਨਗੇ ਜਿਹੜੇ ਮੈਂ ਸਵਾਲ ਕੀਤੇ ਨੇ ਨਾ ਜਿਹੜੇ ਕਿਸਾਨ ਆਗੂ ਨੇ ਕੀ ਵਾਕਈ ਇਹਨਾਂ ਦੇ ਪਰਿਵਾਰ ਫੋਰਨ ਕੰਟਰੀ ਵਿੱਚ ਸੈਟ ਨੇ ਇਹਨਾਂ ਨੂੰ ਕਿ ਆਪਣਾ ਬੱਚਾ ਜਾਂ ਕੋਈ ਕਿਸਾਨ ਆਗੂ ਅੱਜ ਤੱਕ ਧਰਨੇ ਵਿੱਚ ਮਰਿਆ ਕਿਸੇ ਦੀ ਉਂਗਲ ਤੇ ਵੀ ਸਟੱਲ ਲੱਗੀ ਹੈ ਇਹ ਸੱਚਾਈ ਹੈ ਕਿ ਨਹੀਂ ਤਕਰੀਬਨ ਇਹਨਾਂ ਨੇ ਅੰਦੋਲਨ ਦੇ ਨਾਂ ਤੇ ਕਰੋੜਾਂ ਰੁਪਇਆ ਇਕੱਠਾ ਕਰਕੇ ਆਪਣੀਆਂ ਬੈਂਕਾਂ ਆਪਣੇ ਘਰ ਭਰੇ ਨੇ ਤੇ ਇਹ ਜੇ ਤੁਸੀਂ ਇਹਨਾਂ ਦੇ ਅਕਾਊਂਟ ਚੈੱਕ ਕਰਕੇ ਵੇਖੋ ਤਾਂ ਬੜਾ ਪਸ ਲੱਭੂਗਾ ਇਹ ਬਹੁਤ ਵੱਡਾ ਮਾਫੀ ਹੈ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ ਵਧੀਆ ਆਪਣੇ ਘਰਾਂ ਦੇ ਵਿੱਚ ਵਸਦੇ ਰਸਦੇ ਆ ਇਹਨਾਂ ਪਿੱਛੇ ਲੱਗ ਕੇ ਪੰਜਾਬ ਨੂੰ ਕਰਜ਼ਾਈ ਨਾ ਕਰੋ ਇਹ ਜਿੰਨਾ ਬੋਝ ਪੈਣਾ ਨਾ ਅੰਦੋਲਨ ਦਾ ਸਾਰਾ ਪੰਜਾਬ ਗਵਰਨਮੈਂਟ ਤੇ ਪੈਣਾ ਔਰ ਪੰਜਾਬ ਦੇ ਲੋਕਾਂ ਤੇ ਪੈਣਾ ਹੈ ਪਰ ਇਹ ਕੜਮ ਚੌਧਰੀ ਨੇ ਇਹ ਜਵਾਬੀ ਕਰਦੇ ਨੇ ਕਿਉਂਕਿ ਇਹ ਬੇਲੇ ਨੇ ਇਹਨਾਂ ਕੋਲੇ ਇਹੀ ਤਾਣਾ ਬਾਣਾ ਬੁਣਨ ਵਾਸਤੇ ਦਿਮਾਗ ਚੱਲਦਾ ਹੁੰਦਾ ਕਿੱਦਾਂ ਕੀ ਕਰਨਾ ਕਿੱਦਾਂ ਕੀ ਕਰਨਾ ਬਸ ਇਹ ਚੱਲਦਾ ਰਹਿੰਦਾ ਤੇ ਜਿਹੜਾ ਅੱਜ ਸ਼ੁਰੂਆਤ ਕੀਤੀ ਹੈ ਚੇਤੇ ਰੱਖਿਓ ਇਲੈਕਸ਼ਨ ਸਰ ਦੇ ਉੱਪਰ ਹੈ ਤੇ ਇਹ ਕੋਈ ਨਾ ਕੋਈ ਕਾਰਾ ਜ਼ਰੂਰ ਕਰਵਾਉਣਗੇ ਤੇ ਆਪੋ ਆਪਣੇ ਪਰਿਵਾਰਾਂ ਨੂੰ ਆਪਣੇ ਬੱਚਿਆਂ ਨੂੰ ਇਹਨਾਂ ਨੂੰ ਬਚਾ ਲਓ ਇਹਨਾਂ ਦਾ ਕੁਝ ਨਹੀਂ ਜਾਣਾ ਇਹਨਾਂ ਟਿਕਟਾਂ ਲੈਣੀਆਂ ਨੇ ਫਟਾਫਟ ਪਲੇਨ ਦੀਆਂ ਕਿਸੇ ਨੇ ਕੈਨੇਡਾ ਕਿਸੇ ਨੇ ਅਮਰੀਕਾ ਕਿਸੇ ਨੇ ਇੰਗਲੈਂਡ ਕਿਸ ਨੇ ਆਸਟ੍ਰੇਲੀਆ ਚੜ ਜਾਣਾ ਤੇ ਮਰਨ ਵਾਲੇ ਕੌਣ ਆ ਇੱਥੇ ਆਮ ਲੋਕ ਨੇ ਤੇ ਦੂਜੀ ਗੱਲ ਮੈਂ ਨਾਲ ਕਹਿ ਦੇਣੀ ਹੈ ਜਿਹੜੇ ਬੰਦੇ ਇਹ ਕਹਿੰਦੇ ਨੇ ਮਜ਼ਦੂਰ ਸਾਡੇ ਨਾਲ ਨੇ ਬਿਲਕੁਲ ਨਹੀਂ ਮਜ਼ਦੂਰ ਨਾਲ ਜਾਣਗੇ ਤੀ ਕਿਉਂਕਿ ਮਜ਼ਦੂਰਾਂ ਦੇ ਹੱਕ ਦੀ ਕੋਈ ਗੱਲ ਕੀਤੀ ਨਹੀਂ ਮਜ਼ਦੂਰ ਕਿਉਂ ਮਰਨਗੇ ਭਾਈ ਕਰ ਲਿਆ ਕਿ ਨਹੀਂ ਜਿਹੜਾ ਆ ਮਜ਼ਦੂਰਾਂ ਨੂੰ ਜਿਹੜਾ ਆ ਬਿਲਕੁਲ ਨਹੀਂ ਇਹ ਸ਼ਰਿਆਮ ਕਹਿੰਨੇ ਆ ਜੀਨੇ ਗਾਲਾਂ ਕੱਢਣੀਆਂ ਨੇ ਕੱਢੀ ਚੱਲੋ ਸਾਨੂੰ ਕੋਈ ਪਰਵਾਹ ਨਹੀਂ ਪਰ ਇਹ ਸਚਾਈ ਹੈ ਜਿਹੜੇ ਕਿਸਾਨ ਆਗੂ ਨੇ ਇਹ ਸਰਕਾਰਾਂ ਨਾਲੋਂ ਵੀ ਭੇੜਾ ਮਾਫੀ ਹੈ ਅਸੀਂ ਕਹਿੰਦੇ ਫੁਲਾਣੀ ਸਰਕਾਰ ਨੇ ਪੰਜਾਬ ਦਾ ਭੇੜਾ ਕਰ ਕਰਤਾ ਫੁਲਾਣੀ ਸਰਕਾਰ ਨੇ ਕਰਤਾ ਕੀਤੇ ਰੱਖ ਲਓ ਗੱਲ ਮੇਰੀ ਇਹ ਇਹ ਸਭ ਕੁਝ ਜਿਹੜਾ ਲੁੰਗlana ਇਕੱਠਾ ਕੀਤਾ ਕਿਸਾਨ ਜਿੱਥੇ ਬੰਦੀਆਂ ਨੇ ਤੇ ਇਹ ਪੰਜਾਬ ਨੂੰ ਪੱਠੇ ਵਿੱਚ ਝੋਕਣਗੇ ਹੁਣ ਤੇ ਜਿੰਨੇ ਵੀ ਪੰਜਾਬ ਦੇ ਵਸਿੰਦੇ ਲੋਕ ਨੇ ਥੋੜਾ ਜਿਹਾ ਦਿਮਾਗ ਤੋਂ ਕੰਮ ਲੈ ਲੋ ਕਿਹਦੇ ਘਰੇ ਕੋਈ ਬਿਪਤਾ ਪਈ ਹੈ ਕਿਹਦੇ ਘਰੇ ਕੋਈ ਪ੍ਰੋਬਲਮ ਹੈ ਕਿ ਇੱਕ ਬੰਦਾ ਦਿਹਾੜੀ ਕਰਕੇ ਖਾਂਦਾ ਅਸੀਂ ਉਹਦੇ ਨਾਲੇ ਵੀ ਗਏ ਗੁਜ਼ਰੇ ਆ ਇੱਕ ਬੰਦਾ ਰੋਜ਼ 2-400 ਰਿਕਸ਼ਾ ਚਲਾ ਕੇ ਕਮਾਉਂਦਾ ਉਹ ਆਪਣੇ ਬੱਚਿਆਂ ਨੂੰ ਰੋਟੀ ਦੇ ਕੇ ਪਾਲਦਾ ਉਹਦੇ ਨਾਲੇ ਵੀ ਅਸੀਂ ਗਏ ਗੁਜ਼ਰੇ ਆ ਅਸੀਂ ਪਿੱਛੇ ਲਾ ਕੇ ਤੁਰ ਪਏ ਨੇ ਕੀ ਚਾਹੁੰਨੇ ਆ ਅਸੀਂ ਮੇਰਾ ਸਵਾਲ ਕੀਤਾ ਬਹੁਤ ਵੱਡਾ ਜਿਹੜੇ ਬੰਦੇ ਕਿਸਾਨੀ ਦੇ ਅੰਦੋਲਨ ਦੇ ਨਾਂ ਤੇ ਦਿੱਲੀ ਧਰਨਾ ਲਾਉਣ ਚੱਲੇ ਨੇ ਅੱਜ ਬਸ ਇੱਕੋ ਹੀ ਸਵਾਲ ਹੈ ਇਹਨਾਂ ਦਾ ਪਰਿਵਾਰ ਦੇਖ ਲਓ ਕਿੱਥੇ ਬੈਠਾ ਪੰਜਾਬ ਦੇ ਵਿੱਚ ਬੈਠਾ ਹੈ ਜਾਂ ਫੌਨ ਕੰਟਰੀਆਂ ਵਿੱਚ ਬੈਠਾ ਹੈ ਇਹ ਤੁਹਾਡੇ ਬੱਚਾ ਨੂੰ ਮਰਵਾਉਣ ਵਾਲੇ ਨੇ ਆਪਣੇ ਬੱਚੇ ਨਾਲ ਦੇ ਪਰਿਵਾਰ ਫੌਨ ਕੰਟਰੀਆਂ ਦੇ ਵਿੱਚ ਸੈੱਟ ਨੇ ਸਾਰਿਆਂ ਦੇ ਇਹ ਬੇਨਤੀ ਪ੍ਰਵਾਨ ਕਰਿਓ ਜੇ ਕਹਿੰਦੇ ਧੌਣ ਚ ਕਿੱਲਾ ਹੈ ਨਾ ਤਾਂ ਉਹ ਕਮੈਂਟ ਬਾਕਸ ਵਿੱਚ ਆਪਣੀ ਰਾਇ ਲਿਖ ਦਿਓ ਤੇ ਜਦ ਮੇਰੇ ਵਿਰੁੱਧ ਵੀਡੀਓ ਪਾ ਦੇ ਬੂਟਾ ਸੰਘੇਦਾਂ ਕਹਿੰਦਾ ਇਹ ਸੱਚਾਈ ਹੈ